ਲੁਥਰਾ ਨੂੰ ਲੈ ਕੇ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਦੀਪਕ ਲੁਥਰਾ ਨੂੰ ਜੋ ਲਗਾਤਾਰ ਧਮਕੀਆਂ ਮਿਲ ਰਹੀਆਂ ਸੀ, ਉਸ ਤੋਂ ਬਾਅਦ ਜਾ ਕੇ ਪੁਲਿਸ ਵੱਲੋਂ ਦੀਪਕ ਲੁਥਰਾ ਨੂੰ ਸਿਕਿਉਰਿਟੀ ਦਿੱਤੀ ਸੀ ਤੇ ਹੁਣ ਜਦੋਂ ਇੱਕ ਹੋਰ ਧਮਕੀ ਮਿਲੀ ਹੈ, ਉਸ ਤੋਂ ਬਾਅਦ ਜਾ ਕੇ ਦੀਪਕ ਲੁਥਰਾ ਦੇ ਘਰ ਦੇ ਬਾਹਰ ਪੁਲਿਸ ਵੱਲੋਂ ਪਹਿਰਾ ਸਖਤ ਕਰ ਦਿੱਤਾ ਹੈ, ਬੈਰੀਕੇਡ ਲਗਾ ਦਿੱਤੇ ਨੇ ਤੇ ਉੱਚ ਅਧਿਕਾਰੀ ਦੀਪਕ ਲੁਥਰਾ ਦੇ ਘਰ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ ਦਿੰਦੇ ਹਾਂ। ਪਿਛਲੇ ਦਿਨੀ ਕੰਚਨ ਕੁਮਾਰੀ ਕਮਲ ਕੌਰ ਦਾ ਜੋ ਕਤਲ ਹੋਇਆ ਹੈ, ਉਸ ਦੇ ਦੋਸ਼ ਦੇ ਵਿੱਚ ਦੋ ਨਿਹੰਗ ਸਿੰਘਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਦੱਸ ਦਿੰਦੇ ਕਿ ਅੰਮ੍ਰਿਤਪਾਲ ਮਹਿਰੋਂ ਨੇ ਇੱਕ ਵੀਡੀਓ ਜਾਰੀ ਕੀਤੀ ਸੀ, ਜਿਸ ਦੇ ਵਿੱਚ ਕਿ ਦੀਪਿਕਾ ਲੁਥਰਾ ਦਾ ਵੀ ਨਾਮ ਵਿੱਚ ਲਿਆ ਸੀ, ਜਿਸ ਤੋਂ ਬਾਅਦ ਜਾ ਕੇ ਲਗਾਤਾਰ ਦੀਪਿਕਾ ਲੁਥਰਾ ਨੂੰ ਧਮਕੀਆਂ ਮਿਲ ਰਹੀਆਂ ਸੀ। ਇਸ ਨੂੰ ਲੈ ਕੇ ਦੀਪਿਕਾ ਲੁਥਰਾ ਨੇ ਹੁਣ ਆਪਣਾ ਇੰਸਟਾਗ੍ਰਾਮ ਅਕਾਊਂਟ ਵੀ ਬੰਦ ਕਰ ਦਿੱਤਾ ਹੈ। ਹੁਣ ਕੋਈ ਵੀਡੀਓ ਉਹਨਾਂ ਦੀ ਇੰਸਟਾਗ੍ਰਾਮ ਦੇ ਉੱਤੇ ਸ਼ੋਅ ਨਹੀਂ ਹੋ ਰਹੀ, ਕੋਈ ਇਸ ਤਰੀਕੇ ਦੀ ਆਈਡੀ ਨਹੀਂ ਸ਼ੋਅ ਹੋ ਰਹੀ। ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਹੁਣ ਘਰ ਦੇ ਵਿੱਚ ਹੀ ਦੀਪਕ ਲੁਥਰਾ ਆਪਣੇ ਬੰਦ ਹੈ, ਜਿਸ ਨੂੰ ਲੈ ਕੇ ਬਾਹਰ ਪੁਲਿਸ ਦਾ ਸਖਤ ਪਹਿਰਾ ਹੈ ਤੇ ਧਮਕੀ ਦੇਣ ਵਾਲੇ ਨੇ ਕਿਹਾ ਕਿ ਸਿਕਿਉਰਿਟੀ ਜਿੰਨੀ ਮਰਜ਼ੀ ਹੋਵੇ, ਅਸੀਂ ਅਗਰ ਤੋਂ ਵੀਡੀਓ ਪਾਉਣ ਤੋਂ ਦੀਪਕ ਲੁਥਰਾ ਨਾ ਹਟੀ ਤਾਂ ਫਿਰ ਇਹਦੇ ਖਿਲਾਫ ਜੋ ਕਾਰਵਾਈ ਹੋਵੇਗੀ ਉਹ ਆਪ ਹੀ ਸਮਝ ਲਵੇ। ਇਸ ਤਰੀਕੇ ਦੀਆਂ ਧਮਕੀਆਂ ਜਿਹੜੀਆਂ ਮਿਲੀਆਂ ਨੇ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਬੈਰੀਕੇਡਿੰਗ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਪੁਲਿਸ ਵੱਲੋਂ। ਅੰਮ੍ਰਿਤਸਰ ਪੁਲਿਸ ਵੱਲੋਂ ਇਹ ਵੱਡੀ ਕਾਰਵਾਈ ਹੈ। ਤੁਸੀਂ ਦੇਖੋ ਕਿ ਦੀਪਕ ਲੁਥਰਾ ਦੇ ਘਰ ਦੇ ਬਾਹਰ ਬਿਲਕੁਲ ਅ, ਸੀਲ ਕਰ ਦਿੱਤਾ ਹੈ, ਕਿਸੇ ਨੂੰ ਵੀ ਆਉਣ ਦੀ ਇਜਾਜ਼ਤ ਨਹੀਂ। ਕੋਈ ਸ਼ੱਕੀ ਵਿਅਕਤੀ ਅਗਰ ਲੱਗਦਾ ਹੈ, ਉਸ ਦੇ ਉੱਤੇ ਵੀ ਸ- ਜ- ਨਜ਼ਰ ਪੁਲਿਸ ਨੇ ਰੱਖੀ ਹੋਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਦੀਪਕ ਲੁਥਰਾ ਨੂੰ ਹੁਣ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ, ਤਾਂ ਇਸੇ ਨੂੰ ਲੈ ਕੇ ਦੀਪਕ ਲੁਥਰਾ ਵੀ ਡਰੀ ਹੋਈ ਹੈ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਕਮਲ ਕੌਰ ਜੋ ਕੰਚਨ ਕੁਮਾਰੀ ਹੈ, ਉਸ ਵਰਗਾ ਹਾਲ ਕਿਤੇ ਜੋ ਧਮਕੀਆਂ ਦੇਣ ਵਾਲੇ ਨੇ ਉਹ ਨਾ ਕਰ ਦੇਣ, ਜਿਸ ਤੋਂ ਬਾਅਦ ਜਾ ਕੇ ਲਗਾਤਾਰ ਪੁਲਿਸ ਦਾ ਪਹਿਰਾ ਹੈ। ਇਹ ਤਸਵੀਰਾਂ ਤੁਹਾਨੂੰ ਦੀਪਕ ਲੁਥਰਾ ਦੇ ਘਰ ਤੋਂ ਬਾਹਰ ਦੀ ਦਿਖਾ ਰਹੀ ਹਾਂ, ਜਿੱਥੇ ਤੁਸੀਂ ਦੇਖੋ ਅੰਮ੍ਰਿਤਸਰ ਦੇ ਵਿੱਚ।